ਦੇਖੋ ਮੈਂ 32 ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ ਔਰ ਆਪਣੀ ਜ਼ਿੰਦਗੀ ਦੇ ਜਿਹੜੇ ਅਹਿਮ ਸਾਲ ਹਨ ਪੂਰੀ ਇਮਾਨਦਾਰੀ ਨਾਲ ਵਫਾਦਾਰੀ ਨਾਲ ਪਾਰਟੀ ਦਾ ਸੇਵਾਦਾਰ ਬਣ ਕੇ ਜਿਹੜੀ ਹੋ ਸੇਵਾ ਨਿਭਾਈ ਔਰ ਪ੍ਰਮਾਤਮਾ ਜਾਣਦਾ ਹੈ ਗੁਰਦੁਆਰੇ ਮੰਦਿਰ ਚ ਖੜ ਕੇ ਕਹਿ ਸਕਦਾ ਕਿ ਆਪਣੀ ਜ਼ਿੰਦਗੀ ਵਿੱਚ ਕਦੇ ਕਿਰਤੀ ਦਾ ਲਾਲਚ ਨਹੀਂ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਸੈਕੂਲਰ ਇਸ ਤਰ੍ਹਾਂ ਦੀ ਪਾਰਟੀ ਸੀਗੀ ਰਾਜਨੀਤਿਕ ਜਿਸ ਨੇ ਸਾਰੇ ਧਰਮਾਂ ਦੇ ਸਥਾਨ ਬਣਾਏ ਪੰਜਾਬ ਦੀ ਡਵੈਲਪਮੈਂਟ ਕਰੀ ਪੰਜਾਬ ਦਾ ਵਿਕਾਸ ਕਰਿਆ ਔਰ ਪੰਜਾਬ ਚ ਸ਼ਾਂਤੀ ਸਥਾਪਿਤ ਕਰਨ ਵਾਸਤੇ ਬਹੁਤ ਵੱਡਾ ਰੋਲ ਸ਼੍ਰੋਮਣੀ ਅਕਾਲੀ ਦਲ ਦਾ ਰਿਹਾ ਕਿ ਮੈਂ ਇਸ ਪਾਰਟੀ ਜਿਹੜਾ ਕੰਮ ਨਹੀਂ ਕਰ ਸਕਦਾ ਮੇਰੇ ਵਾਸਤੇ ਬਹੁਤ ਅਸੰਭਵ ਆ ਮੈਂ ਸਰਦਾਰ ਸੰਵੀਰ ਸਿੰਘ ਬਾਦਲ ਜੀ ਦੀ ਉਹਨਾਂ ਦੀ ਸੋਚ ਉਹਨਾਂ ਦੀ ਡਵੈਲਪਮੈਂਟ ਦੀ ਸਦਾ ਕਦਰ ਕੀਤੀ ਆ ਕਰਦਾ ਰਹਾਂਗਾ ਮੈਂ ਤਾਂ ਪਾਰਟੀ ਤੋਂ ਅਸਤੀਫਾ ਦੇ ਆ ਜੀ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਪਹਿਲਾਂ ਵੀ ਮੈਂ ਸੇਵਾ ਕਰਦਾ ਰਿਹਾ ਸੋ ਸੋਸ਼ਲ ਵਰਕਰ ਦੇ ਤੌਰ ਤੇ ਸੇਵਾ ਕਰਦਾ। ਦੇਖੋ ਮੈਂ 32 ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ ਔਰ ਆਪਣੀ ਜ਼ਿੰਦਗੀ ਦੇ ਜਿਹੜੇ ਅਹਿਮ ਸਾਲਾਂ ਪੂਰੀ ਇਮਾਨਦਾਰੀ ਨਾਲ ਵਫਾਦਾਰੀ ਨਾਲ ਪਾਰਟੀ ਦਾ ਸੇਵਾਦਾਰ ਬਣ ਕੇ ਜਿਹੜੀ ਸੇਵਾ ਨਿਭਾਈ ਔਰ ਪ੍ਰਮਾਤਮਾ ਜਾਣਦਾ ਹੈ ਗੁਰਦੁਆਰੇ ਮੰਦਰ ਚ ਖੜ ਕੇ ਕਹਿ ਸਕਦਾ ਕਿ ਆਪਣੀ ਜ਼ਿੰਦਗੀ ਵਿੱਚ ਕਦੇ 1 ਰੁਪਏ ਦਾ ਲਾਲਚ ਨਹੀਂ ਕੀਤਾ। ਔਰ ਸ਼੍ਰੋਮਣੀ ਅਕਾਲੀ ਦਲ ਨੂੰ ਇਸੇ ਕਰਕੇ ਉਸ ਵੇਲੇ ਜੁਆਇਨ ਕਰਿਆ ਤਾਂ ਕਿ ਗੁਰੂਆਂ ਦੇ ਸਿਧਾਂਤ ਤੇ ਚੱਲਣ ਵਾਲੀ ਪਾਰਟੀ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਿਨ੍ਹਾਂ ਦਾ ਮੁੱਖ ਏਜੰਡਾ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਰਿਹਾ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਔਰ ਸਰਵੇਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਇਸ ਪਾਰਟੀ ਦਾ ਏਜੰਡਾ ਦਾ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਸੈਕੂਲਰ ਇਸ ਤਰ੍ਹਾਂ ਦੀ ਪਾਰਟੀ ਸੀਗੀ ਰਾਜਨੀਤਿਕ ਜਿਸ ਚ ਜਿਸ ਨੇ ਸਾਰੇ ਧਰਮਾਂ ਦੇ ਸਥਾਨ ਬਣਾਏ ਪੰਜਾਬ ਦੀ ਡਿਵੈਲਪਮੈਂਟ ਕੀਤੀ ਪੰਜਾਬ ਦਾ ਵਿਕਾਸ ਕਰਿਆ ਔਰ ਪੰਜਾਬ ਚ ਸ਼ਾਂਤੀ ਸਥਾਪਿਤ ਕਰਨ ਵਾਸਤੇ ਬਹੁਤ ਵੱਡਾ ਰੋਲ ਸ਼੍ਰੋਮਣੀ ਅਕਾਲੀ ਦਲ ਦਾ ਰਿਹਾ ਪਰ ਪਿਛਲੇ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਦੇ ਰਾਜਨੀਤਿਕ ਅਤੇ ਧਾਰਮਿਕ ਹਾਲਾਤ ਪੰਜਾਬ 'ਚ ਬਣੇ ਆ ਕੁਝ ਮੈਂ ਤਾਂ ਸਿੱਧਾ ਹੀ ਕਹਾਂਗਾ ਕਿ ਧਾਰਮਿਕ ਸ਼ਖਸੀਅਤਾਂ ਵੀ ਦੂਸਰੀ ਰਾਜਨੀਤਿਕ ਪਾਰਟੀਆਂ ਦੇ ਪ੍ਰਭਾਵ ਹੇਠਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਜਿਹੜਾ ਖਤਮ ਕਰਨਾ ਚਾਹੁੰਦੀਆਂ ਹੈਗੀਆਂ ਸੋ ਜਿਸ ਤਰ੍ਹਾਂ ਦੇ ਧਾਰਮਿਕ ਔਰ ਰਾਜਨੀਤਿਕ ਹਾਲਾਤ ਪਿਛਲੇ ਸਮੇਂ 'ਚ ਹੋਏ ਆ ਔਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਜਿਸ ਤਰ੍ਹਾਂ ਅਸਤੀਫਾ ਦੇ ਆ ਸੋ ਇਨ੍ਹਾਂ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਇਸ ਪਾਰਟੀ 'ਚ ਜਿਹੜਾ ਕੰਮ ਨਹੀਂ ਕਰ ਸਕਦਾ ਮੇਰੇ ਵਾਸਤੇ ਬਹੁਤ ਅਸੰਭਵ ਆ ਮੈਂ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੀ ਉਹਨਾਂ ਦੀ ਸੋਚ ਉਹਨਾਂ ਦੀ ਡਿਵੈਲਪਮੈਂਟ ਦੀ ਸਦਾ ਕਦਰ ਕੀਤੀ ਆ ਕਰਦਾ ਰਹਾਂਗਾ ਸਰੋਖਵੀਰ ਸਿੰਘ ਬਾਦਲ ਜੀ ਦੇ ਨਾਲ ਸੀਗਾ ਸੋ ਉਹਨਾਂ ਨੇ ਪਾਰਟੀ ਛੱਡੀ ਆ ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੀ ਦੂਸਰੀਆਂ ਤਾਕਤਾਂ ਜਿਹੜੀਆਂ ਤੁਸੀਂ ਅੱਜ ਹਾਲਾਤ ਦੇਖੋ ਜਿਹੜੇ ਸੁਧਾਰ ਲਹਿਰ ਵਾਲੀਆਂ ਭਾਈ ਜਿ세ਦਾਰਾਂ ਨੂੰ ਨਜ਼ਰ ਨਹੀਂ ਆਂਦਾ ਵੀ ਉਹ ਗੁਰਦੁਆਰਿਆਂ ਤੋਂ ਪਕੌੜੇ ਮਹੰਗਾਮ ਮਗਾ ਕੇ ਘਰਾਂ 'ਚ ਪਾਰਟੀਆਂ ਕਰਦੇ ਰਹੇ ਗੁਰਦੁਆਰਿਆਂ ਤੋਂ ਆਪਣੇ ਡਰਾਈਵਰਾਂ ਨੂੰ ਤਨਖਾਹਾਂ ਦਿੰਦੇ ਰਹੇ ਕਿਸ ਦਾ ਕਿਸ ਤਰ੍ਹਾਂ ਦੇ ਚੰਦੂ ਮਦਰਾ ਸਾਹਿਬ ਆ ਬੀਬੀ ਜਗੀਰ ਕੌਰ ਵਰਗਿਆਂ ਦੇ ਕਿਸ ਤਰ੍ਹਾਂ ਦੇ ਕਰੈਕਟਰ ਆ ਕਿ ਜੇਸ਼ੇਦਾਰਾਂ ਨੂੰ ਉਹ ਨਜ਼ਰ ਨਹੀਂ ਆਂਦੇ ਉਹਨਾਂ ਬੰਦਿਆਂ ਨੇ ਆਪ ਪਹਿਲਾਂ ਜਾ ਕੇ ਜੇਸ਼ੇਦਾਰਾਂ ਕੋਲ ਕਨਫੈਸ ਕਰਿਆ ਕਿ ਅਸੀਂ ਗਲਤ ਆ ਉਹਨਾਂ ਨੂੰ ਕਿਹੜੀ ਸਜ਼ਾ ਦਈ ਆ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੂੰ ਗਿਣੀ ਮਿੱਠੀ ਸਾਜ਼ਿ ਦੇ ਤਹਿਤ ਜਲੀਲ ਕਰਿਆ ਜਾ ਰਿਹਾ ਹੈਗਾ ਮੈਂ ਤਾਂ ਇਹ ਸਮਝਦਾ ਕਿ ਇਹੀ ਕਾਰਨ ਅਸਤੀਫਾ ਦੇਣ ਦਾ ਸੋ ਅਸੀਂ ਨਾ ਅਸੀਂ ਦੇਖੋ ਮੈਂ ਤਾਂ ਕਲੀਅਰ ਕਟ ਆ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੀ ਪਾਰਟੀ ਦੇ ਪ੍ਰਧਾਨ ਨਹੀਂ ਤਾਂ ਮੇਰਾ ਮੈਂ ਪਾਰਟੀ ਚ ਨਹੀਂ ਰਹਿ ਸਕਦਾ ਬਸ ਤੁਸੀਂ ਫਿਰ ਆਮ ਵਰਕਰ ਤੁਸੀਂ ਅਮ ਵਰਕਰ ਮੈਂ ਤਾਂ ਪਾਰਟੀ ਤੋਂ ਅੱਜ ਮੈਂ ਤਾਂ ਪਾਰਟੀ ਤੋਂ ਅਸਤੀਫਾ ਦੇਇਆ ਜੀ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਪਹਿਲਾਂ ਵੀ ਮੈਂ ਸੇਵਾ ਕਰਦਾ ਰਿਹਾ ਸੋ ਸੋਸ਼ਲ ਵਰਕਰ ਦੇ ਤੌਰ ਤੇ ਸੇਵਾ ਕਰਾਂਗਾ ਬਿਲਕੁਲ ਮੋਦਿਆ ਤੋਂ ਅਸਤੀਫਾ ਦਿੱਤਾ ਇਸ ਵਰਕਿੰਗ ਕਮੇਟੀ ਨੂੰ ਬਿਲਕੁਲ ਸਾਫ ਸਫਤਾਂ ਚ ਕਹਿਦਾ ਵੀ ਜੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜਿਸ ਦਿਨ ਪ੍ਰਧਾਨ ਬਣਨਗੇ ਤਾਂ ਮੈਂ ਪਾਰਟੀ ਚ ਆਵਾਂਗਾ ਨਹੀਂ ਤਾਂ ਮੇਰੀ ਸਸਰੀ ਕਾਲੇਗੀ